ਪਿਆਰਿਓ, ਆਓ ਅਸੀਂ ਅੱਜ ਧੀਰਜ ਦੇ ਬਾਰੇ ਕੁਝ ਗੱਲਾਂ ਕਰਾਂਗੇ। ਧੀਰਜ, ਸਹਿਨਸ਼ੀਲਤਾ, ਸੰਜਮ, ਸਹਿ ਲੈਣਾ, ਇਹ ਸਾਰੀਆਂ ਇੱਕ ਰੁੱਖ ਤੋਂ ਨਿਕਲਣ ਵਾਲੀਆਂ ਟਾਹਣੀਆਂ ਹੈ। ਧੀਰਜ ਰੂਪੀ ਰੁੱਖ ਦੀਆਂ ਟਾਹਣੀਆਂ ਹੈ ਇਹ। ਸਹਿਨਸ਼ੀਲਤਾ ਅਤੇ ਸਹਿਣ ਦਾ ਸੁਭਾਅ, ਰਾਈਟ। ਉਤਪਤੀ ਛੱਬੀ ਉਹਦਾ ਤੀਸਰਾ ਵਚਨ, ਤੂੰ ਉਸੇ ਦੇਸ਼ 'ਚ ਰਹਿ ਅਤੇ ਮੈਂ ਤੇਰੇ ਨਾਲ ਰਵਾਂਗਾ ਅਤੇ ਤੈਨੂੰ ਆਸ਼ੀਸ਼ ਦਿਆਂਗਾ। ਇੱਥੇ ਨਾ ਰਵੀਂ, ਇੱਥੇ ਵਾਸ ਨਾ ਕਰੀਂ, ਲੇਕਿਨ ਪਰਦੇਸੀ ਹੋ ਕੇ ਰਵੀਂ, ਸਿਰਫ ਟੈਂਪਰੇਰੀ ਤੌਰ ਤੇ ਇੱਥੇ ਰਵੀਂ। ਮੈਂ ਤੇਰੇ ਨਾਲ ਰਹਿ ਕੇ ਤੈਨੂੰ ਆਸ਼ੀਰਵਾਦ ਦਿਆਂਗਾ। ਜੋ ਦੇਸ਼ ਤੈਨੂੰ ਦਵਾਂਗਾ ਉਹੀ ਤੂੰ ਲਵੀਂ। ਦੂਸਰਾ ਵਚਨ ਆਖਰੀ ਲਾਈਨ ਦੇ ਵਿੱਚ ਵੇਖਾਂਗੇ। ਜੋ ਦੇਸ਼ ਮੈਂ ਤੈਨੂੰ ਸੌਂਪ ਰਿਹਾ ਹਾਂ, ਉਹ ਜੋ ਮੈਂ ਦੱਸਾਂਗਾ ਉੱਥੇ ਹੀ ਰਵੀਂ। ਹੁਣ ਜਿਹੜੇ ਦੇਸ਼ ਵਿੱਚ ਆ ਉੱਥੇ ਥੋੜੇ ਸਮੇਂ ਲਈ ਰਹਿ। ਇਹ ਪਰਮੇਸ਼ਵਰ ਨੇ ਕਿਹਾ। ਜਿਸ ਦੇਸ਼ ਦੇ ਵਿੱਚ ਉਹਨੇ ਥੋੜੇ ਸਮੇਂ ਦੇ ਲਈ ਰਹਿਣਾ ਸੀ ਅਤੇ ਉੱਥੇ ਇਸਹਾਕ ਨੇ ਕੀ ਕੀਤਾ? ਛੇਵਾਂ ਵਚਨ, ਇਸ ਲਈ ਇਸਹਾਕ ਕੀ ਲਿਖਿਆ? ਗਰਾਰ 'ਚ ਰਹਿ ਗਿਆ। ਗਰਾਰ ਨਾਮਕ ਇਲਾਕੇ 'ਚ ਰਹਿਣ ਲਈ ਪਰਮੇਸ਼ਵਰ ਨੇ ਨਹੀਂ ਕਿਹਾ, ਪਰਦੇਸੀ ਹੋ ਕੇ ਰਵੀਂ, ਕੁਝ ਸਮੇਂ ਦੇ ਲਈ ਉਸ ਜਗ੍ਹਾ ਤੇ ਰਵੀਂ।
ਸਥਿਰ ਹੋ ਕੇ ਇੱਥੇ ਰਹਿਣ ਦੀ ਕੋਸ਼ਿਸ਼ ਨਾ ਕਰੀਂ। ਇਸ ਤਰ੍ਹਾਂ ਪਰਮੇਸ਼ਵਰ ਨੇ ਕਿਹਾ, ਪਰ ਇਸਹਾਕ ਪੱਕੇ ਤੌਰ ਤੇ ਰਹਿਣ ਦੀ ਕੋਸ਼ਿਸ਼ ਕਰ ਰਿਹਾ ਸੀ। ਪਰਮੇਸ਼ਵਰ ਨੇ ਜੋ ਮਨਾ ਕੀਤਾ ਉਹ ਨਾ ਕਰੋ। ਠੀਕ ਆ, ਜੇ ਉਸ ਇਲਾਕੇ 'ਚ ਥੋੜੇ ਸਮੇਂ ਲਈ ਰਹਿੰਦਾ ਤਾਂ ਫਿਰ ਠੀਕ ਹੁੰਦਾ ਅਤੇ ਉਹਦੀਆਂ ਤਿਆਰੀਆਂ ਅਲੱਗ ਸੀ, ਲੇਕਿਨ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਉੱਥੇ ਰਹਿਣ ਲਈ ਉਸਨੇ ਫੈਸਲਾ ਕੀਤਾ। ਫਿਰ ਕੀ ਹੋਇਆ? ਜਦ ਉਸ ਜਗ੍ਹਾ ਦੇ ਲੋਕਾਂ ਨੇ ਉਸ ਪਤਨੀ ਦੇ ਬਾਰੇ, ਤਦ ਉਸਨੇ ਇਹ ਸੋਚਿਆ ਕਿ ਜੇ ਮੈਂ ਇਸ ਨੂੰ ਆਪਣੀ ਪਤਨੀ ਕਹਾਂ ਤਾਂ ਇੱਥੋਂ ਦੇ ਲੋਕ ਰਿਬਕਾ ਦੇ ਕਾਰਨ, ਜੋ ਬਹੁਤ ਸੋਹਣੀ ਆ, ਮੈਨੂੰ ਮਾਰ ਦੇਣਗੇ। ਉੱਤਰ ਦਿੱਤਾ, ਇਹ ਤਾਂ ਮੇਰੀ ਭੈਣ ਆ। ਜਦ ਉਸ ਨੂੰ ਉੱਥੇ ਰਹਿੰਦੇ ਕਈ ਦਿਨ ਬੀਤ ਗਏ, ਕੀ ਆ, ਬਹੁਤ ਦਿਨ ਬੀਤਣ ਤੋਂ ਬਾਅਦ ਪਰਮੇਸ਼ਵਰ ਨੇ ਕੀ ਕਿਹਾ? ਇੱਥੇ ਤਾਂ ਪਰਦੇਸੀ ਦੇ ਰੂਪ 'ਚ ਥੋੜੇ ਸਮੇਂ ਲਈ ਇਸ ਜਗ੍ਹਾ ਤੇ ਰਹਿਣਾ ਹੈ, ਪਰਮਾਨੈਂਟ ਰਹਿਣ ਦੀ ਕੋਸ਼ਿਸ਼ ਇਸ ਜਗ੍ਹਾ ਤੇ ਨਾ ਕਰੀਂ। ਜਦੋਂ ਪਰਮੇਸ਼ਵਰ ਕੁਝ ਕਹਿੰਦੇ ਆ, ਉਹਨਾਂ ਦੇ ਅਨੁਸਾਰ ਚੱਲਣਾ ਜ਼ਰੂਰੀ ਆ। ਉਸ ਨੂੰ ਥੋੜੇ ਸਮੇਂ ਰਹਿਣ ਦੇ ਲਈ ਕਿਹਾ ਅਤੇ ਉਹ ਉੱਥੇ ਪੱਕੇ ਤੌਰ ਤੇ ਹੋ ਗਿਆ। ਅੱਗੇ ਕੀ ਹੋ ਰਿਹਾ ਵੇਖੋ। ਪੱਕੇ ਤੌਰ ਤੇ ਉੱਥੇ ਰਹਿਣ ਦੇ ਲਈ ਜੇ ਸੋਚਿਆ ਤਾਂ ਇੱਕ ਸਮੱਸਿਆ ਆ ਗਈ। ਇੱਥੋਂ ਦੇ ਲੋਕ ਕੁਝ ਅਲੱਗ ਲੱਗ ਰਹੇ ਆ। ਮੇਰੀ ਪਤਨੀ ਤਾਂ ਬੜੀ ਸੋਹਣੀ ਆ। ਪਿਆਰਿਓ, ਰੀਬਕਾ ਬਹੁਤ ਸੋਹਣੀ ਸੀ। ਹੁਣ ਇਹ ਲੋਕ ਮੇਰੀ ਪਤਨੀ ਦੀ ਸੁੰਦਰਤਾ ਨੂੰ ਵੇਖ ਕੇ ਮੈਨੂੰ ਮਾਰ ਨਾ ਦਵੇ, ਇਸ ਲਈ ਪਤੀ ਆ ਨਾ ਕਹਿ ਕੇ ਜੇ ਇਹਨੂੰ ਭੈਣ ਕਵਾਂਗਾ ਤਾਂ ਇਹ ਮੈਨੂੰ ਮਾਰਨਗੇ ਨਹੀਂ। ਪਿਆਰਿਓ, ਕੀ ਤੁਹਾਨੂੰ ਯਾਦ ਆ ਬਿਲਕੁਲ ਇਸ ਤਰ੍ਹਾਂ ਕਿਹਨੇ ਕੀਤਾ ਸੀ? ਕਿਹਨੇ ਕੀਤਾ? ਜਿਸ ਤਰ੍ਹਾਂ ਪਿਤਾ ਉਸੇ ਤਰ੍ਹਾਂ ਪੁੱਤਰ। ਪਿਛਲੇ ਸਮੇਂ 'ਚ ਅਬਰਾਹਮ ਵੀ ਮਿਸਰ 'ਚ ਜਾ ਕੇ ਕਿਤੇ ਉੱਥੋਂ ਦੇ ਲੋਕ ਮਾਰ ਨਾ ਦਵੇ ਸੋਚ ਕੇ ਸਾਰਾ ਨੂੰ ਆਪਣੀ ਪਤਨੀ ਨਾ ਕਹਿ ਕੇ ਭੈਣ ਕਹਿ ਕੇ ਝੂਠ ਬੋਲਿਆ ਅਤੇ ਬੜਾ ਸ਼ਰਮਿੰਦਾ ਹੋਇਆ। ਅਤੇ ਉਸ ਤੋਂ ਬਾਅਦ ਇਸੇ ਗਰਾਰ ਨਾਮ ਦੇ ਇਲਾਕੇ 'ਚ ਅਬਰਾਹਮ ਵੀ ਆਇਆ। ਇਸੇ ਅਬੀਮੇਲੇਕ ਨਾਮ ਦੇ ਰਾਜੇ ਦੇ ਸਾਹਮਣੇ ਇਸ ਤਰ੍ਹਾਂ ਕੀਤਾ, ਝੂਠ ਬੋਲਿਆ। ਅਬੀਮੇਲੇਕ ਨੇ ਵੀ ਉਸ ਨੂੰ ਡਾਂਟਿਆ, ਸ਼ਰਮਿੰਦਾ ਹੋ ਕੇ ਨਿਕਲਣਾ ਪਿਆ। ਸਾਲ ਬੀਤਣ ਤੋਂ ਬਾਅਦ ਥੋੜੇ ਸਮੇਂ ਲਈ ਉੱਥੇ ਰਹਿਣ ਲਈ ਕਿਹਾ ਤਾਂ ਇਸਹਾਕ ਪੱਕੇ ਤੌਰ ਤੇ ਰਹਿਣ ਦੀ ਕੋਸ਼ਿਸ਼ ਕਰਨ ਲੱਗਿਆ। ਉੱਥੇ ਸਮੱਸਿਆ ਆ ਗਈ। ਜੇ ਪਰਮੇਸ਼ਵਰ ਦੇ ਵਿਰੁੱਧ ਚੱਲੋਗੇ ਜਾਂ ਫਿਰ ਕਿਤੇ ਵੀ ਤੁਸੀਂ ਰਵੋਗੇ ਜਾਂ ਕੋਈ ਵੀ ਨੌਕਰੀ ਕਰੋਗੇ ਜਾਂ ਕੋਈ ਵੀ ਕਾਰੋਬਾਰ ਜਾਂ ਫਿਰ ਕੋਈ ਵੀ ਕੰਮਕਾਜ ਤੁਸੀਂ ਕਰੋਗੇ ਤਾਂ ਉਸ ਜਗ੍ਹਾ ਤੇ ਮੁਸ਼ਕਿਲ ਆਏਗੀ। ਪਰਮੇਸ਼ਵਰ ਦੀ ਇੱਛਾ ਤੋਂ ਬਿਨਾਂ, ਪਰਮੇਸ਼ਵਰ ਦੀ ਯੋਜਨਾ ਤੋਂ ਬਿਨਾਂ ਜੇ ਤੁਸੀਂ ਕੋਈ ਵੀ ਕੰਮ ਸ਼ੁਰੂ ਕਰੋਗੇ ਤਾਂ ਸਮੱਸਿਆ ਆ ਜਾਏਗੀ। ਖਬਰਦਾਰ, ਅਬੀਮੇਲੇਕ ਨੇ ਉਸ ਨੂੰ ਬੁਲਵਾਇਆ, ਬੁਲਾ ਕੇ ਉਸ ਨੂੰ ਡਾਂਟਿਆ, ਤੂੰ ਕਿਸ ਤਰ੍ਹਾਂ ਦਾ ਆਦਮੀ ਆ?
ਸਾਡੇ ਸਾਹਮਣੇ ਭੈਣ ਕਹਿ ਕੇ ਬੁਲਾ ਰਿਹਾ ਹੈ ਅਤੇ ਵੇਖਣ ਤੇ ਉਹਦੇ ਨਾਲ ਪਤੀ ਵਰਗਾ ਵਿਵਹਾਰ ਕਰ ਰਿਹਾ। ਇਹ ਕੀ ਆ? ਕਿਉਂ ਸਾਨੂੰ ਧੋਖਾ ਦਿੱਤਾ? ਡਾਂਟਿਆ ਪਿਆਰੇ ਅਬੀਮਲੇਕ ਨੇ। ਦਸਵਾਂ ਵਚਨ ਕਹਿ ਰਿਹਾ ਹੈ, ਅਬੀਮਲੇਕ ਨੇ ਕਿਹਾ, ਤੂੰ ਸਾਡੇ ਨਾਲ ਇਹ ਕੀ ਕੀਤਾ? ਇਸ ਤਰ੍ਹਾਂ ਪ੍ਰਜਾ ਵਿੱਚੋਂ ਕੋਈ ਤੇਰੀ ਪਤਨੀ ਦੇ ਨਾਲ ਜੇਕਰ ਕੁਕਰਮ ਕਰ ਲਵੇ ਤਾਂ ਅਤੇ ਤੂੰ ਸਾਨੂੰ ਪਾਪ 'ਚ ਫਸਾ ਦਿੰਦਾ। ਇਸ ਤਰ੍ਹਾਂ ਅਬਰਾਹਮ ਨੂੰ ਡਾਂਟਿਆ। ਇਸ ਲਈ ਅਬੀਮਲੇਕ ਨੇ ਆਪਣੀ ਸਾਰੀ ਪ੍ਰਜਾ ਨੂੰ, ਜੋ ਕੋਈ ਇਸ ਆਦਮੀ ਨੂੰ, ਇਸ ਔਰਤ ਨੂੰ ਛੂਏਗਾ, ਉਹ ਮਾਰ ਦਿੱਤਾ ਜਾਏਗਾ। ਇਹਨੇ ਸਾਨੂੰ ਭੈਣ ਕਿਹਾ, ਅਸਲ 'ਚ ਇਹ ਇਹਦੀ ਭੈਣ ਨਹੀਂ ਆ, ਇਹ ਪਤੀ ਪਤਨੀ ਆ, ਉਸ ਔਰਤ ਨੂੰ ਹੱਥ ਨਾ ਲਾਇਓ। ਇਸ ਤਰ੍ਹਾਂ ਅਬੀਮਲੇਕ ਨੇ ਕਹਿ ਦਿੱਤਾ। ਬਾਰ੍ਹਵਾਂ ਵਚਨ, ਇਸਹਾਕ ਨੇ ਉਸ ਦੇਸ਼ 'ਚ ਜੋਤਾ ਬੋਇਆ, ਉਸੇ ਸਾਲ ਉਸਨੇ ਸੌ ਗੁਣਾ ਫਲ ਪਾਇਆ। ਯਹੋਵਾ ਨੇ ਉਸ ਨੂੰ ਆਸ਼ੀਸ਼ ਦਿੱਤੀ। ਪਿਆਰੇ, ਉਸ ਸਾਲ ਸੌ ਗੁਣਾ ਫਲ ਪਾਇਆ। ਮੇਰਾ ਸਵਾਲ, ਇਸਹਾਕ ਨੇ ਜੋ ਕੀਤਾ ਗਲਤ ਸੀ, ਜਿਸ ਨੇ ਗਲਤ ਕੀਤਾ ਸੌ ਗੁਣਾ ਫਲ ਕਿਵੇਂ ਪਾ ਸਕਦਾ ਹੈ? ਇਹ ਸਵਾਲ ਤੁਹਾਡੇ ਮਨ 'ਚ ਆ ਰਿਹਾ ਹੈ ਜਾਂ ਨਹੀਂ? ਜ਼ਰੂਰ ਆਏਗਾ। ਧਿਆਨ ਨਾਲ ਸੁਣੋ। ਇਸਹਾਕ ਨੇ ਗਲਤ ਕੀਤਾ, ਪਰ ਉਸ ਗਲਤੀ ਨੂੰ ਮੰਨ ਲਿਆ। ਉਹਨੇ ਗਲਤੀ ਮੰਨੀ। ਜੇ ਅਸੀਂ ਆਪਣੇ ਜੀਵਨ 'ਚ ਆਪਣੀਆਂ ਗਲਤੀਆਂ ਮੰਨ ਲਵਾਂਗੇ ਤਾਂ ਪਰਮੇਸ਼ਵਰ ਕੀ ਕਰੇਗਾ? ਤਰਸ ਖਾਏਗਾ। ਨੌਵਾਂ ਵਚਨ, ਆਖਰੀ ਲਾਈਨ। ਇਸਹਾਕ ਨੇ ਉੱਤਰ ਦਿੱਤਾ, ਮੈਂ ਸੋਚਿਆ ਸੀ ਕਿ ਇਸ ਤਰ੍ਹਾਂ ਉਹਦੇ ਕਾਰਨ ਕਿਤੇ ਮੇਰੀ ਮੌਤ ਨਾ ਹੋਵੇ, ਇਸ ਲਈ ਮੈਂ ਕਿਹਾ ਤੁਸੀਂ ਮੈਨੂੰ ਮਾਰ ਦਓਗੇ। ਇਸ ਡਰ ਦੇ ਕਾਰਨ ਮੈਂ ਇਸ ਤਰ੍ਹਾਂ ਝੂਠ ਬੋਲਿਆ, ਮੰਨ ਗਿਆ। ਜਦੋਂ ਅਸੀਂ ਆਪਣੀਆਂ ਗਲਤੀਆਂ ਮੰਨ ਲੈਂਦੇ ਹਾਂ, ਪਰਮੇਸ਼ਵਰ ਤਰਸ ਖਾਂਦਾ ਹੈ। ਹਾਂ, ਗਲਤੀ ਕਰਨਾ ਸਹਿਜ ਆ, ਪਰ ਗਲਤੀ ਕਰਕੇ ਛੱਡ ਦੇਣਾ, ਤਿਆਗ ਦੇਣੀਆਂ ਆਸ਼ੀਸ਼ਾ। ਇਸਹਾਕ ਨੇ ਜਦ ਜੋਤਾ ਬੋਇਆ ਤਾਂ ਸੌ ਗੁਣਾ ਫਲ ਪਾਇਆ, ਬੜਾ ਫਲ ਹੋਇਆ। ਉਸ ਤੋਂ ਬਾਅਦ ਕੀ ਹੋਇਆ ਵੇਖਦੇ ਹਾਂ। ਜੋਤਾ ਬੋਇਆ ਅਤੇ ਉਸੇ ਸਾਲ ਉਸਨੇ ਸੌ ਗੁਣਾ ਫਲ ਪਾਇਆ ਅਤੇ ਯਹੋਵਾ ਨੇ ਉਸ ਨੂੰ ਆਸ਼ੀਸ਼ ਦਿੱਤੀ। ਉਹ ਵਧਿਆ ਅਤੇ ਉਹਦੀ ਤਰੱਕੀ ਹੁੰਦੀ ਗਈ, ਇੱਥੋਂ ਤੱਕ ਕਿ ਉਹ ਬੜਾ ਮਹਾਨ ਮਨੁੱਖ ਬਣ ਗਿਆ। ਅੱਜ ਕੋਈ ਸਾਡੇ ਵਿਚਕਾਰ ਹੈ, ਮੇਰੇ ਵੰਸ਼ ਦੇ ਵਿੱਚ, ਮੇਰੀ ਪੀੜ੍ਹੀ ਦੇ ਲੋਕਾਂ 'ਚ, ਸਾਡੇ ਪਰਿਵਾਰ ਦੇ ਮੈਂਬਰਾਂ 'ਚ ਮੈਂ ਪਰਮੇਸ਼ਵਰ ਦੇ ਵੱਲੋਂ ਮਹਾਨ ਆਸ਼ੀਸ਼ ਪਾਉਣੀ ਆ, ਇਸ ਤਰ੍ਹਾਂ ਸੋਚਣ ਵਾਲਾ ਕੋਈ ਹੈ ਤਾਂ ਆਪਣੇ ਹੱਥ ਵਿਖਾਓ। Yes, right. ਤਾਂ ਫਿਰ ਸੁਣੋ, ਇਸਹਾਕ ਉਹਨਾਂ ਸਭ ਦੀਆਂ ਨਿਗਾਹਾਂ ਦੇ ਵਿੱਚ ਮਹਾਨ ਮਨੁੱਖ ਬਣ ਗਿਆ। ਵਜ੍ਹਾ ਕੀ ਸੀ? ਕਿਉਂਕਿ ਯਹੋਵਾ ਨੇ ਉਸ ਨੂੰ ਬਹੁਤ ਮਹਾਨ ਬਣਾ ਦਿੱਤਾ ਸੀ। ਕੀ ਸਮਝ ਆ ਰਿਹਾ? ਜਾਣਦੇ ਹੋ, ਕਿੰਨੀ ਵੀ ਤੁਸੀਂ ਮਿਹਨਤ ਕਰੋ, ਚਾਹੇ ਦਿਨ ਰਾਤ ਕਰੋ, ਸੋਣਾ ਖਾਣਾ ਭੁੱਲ ਕੇ ਮਿਹਨਤ ਕਰਦੇ ਹੋ, ਪਰ ਹੱਥ ਵਿੱਚ ਇੱਕ ਵੀ ਰੁਪਿਆ ਨਹੀਂ ਹੁੰਦਾ। ਅੱਜ ਐਸੇ ਲੋਕ ਵੀ ਆ, ਕਈ ਲੋਕ ਆ ਬੜੀ ਮਿਹਨਤ ਕਰਦੇ ਆ, ਰੋਜ਼ ਬਾਰਾਂ ਸੋਲਾਂ ਘੰਟੇ ਮਿਹਨਤ ਕਰਦੇ ਆ, ਪਰ ਮਹੀਨੇ ਦੇ ਆਖਰ ਦੇ ਵਿੱਚ ਹੱਥ 'ਚ ਇੱਕ ਵੀ ਪੈਸਾ ਨਹੀਂ ਹੁੰਦਾ। ਦੂਜੇ ਸਾਹਮਣੇ ਹੱਥ ਫੈਲਾਉਣੇ ਪੈਂਦੇ ਆ। ਮੇਰੇ ਭੈਣੋ ਤੇ ਭਰਾਵੋ, ਸੁਣੋ, ਤੁਹਾਡੇ ਜੀਵਨ 'ਚ ਤੁਹਾਨੂੰ ਆਲੇ ਦੁਆਲੇ ਦੇ ਲੋਕਾਂ ਤੋਂ ਵੀ ਬਹੁਤ ਅਲੱਗ ਵਿਅਕਤੀ ਦੇ ਰੂਪ 'ਚ, ਹੋਰ ਵਿਅਕਤੀ ਦੇ ਰੂਪ 'ਚ, ਨਵੇਂ ਮਨੁੱਖ ਦੇ ਰੂਪ 'ਚ ਜੇ ਉੱਚੇ ਹੋਣਾ ਹੈ ਤਾਂ ਪਰਮੇਸ਼ਵਰ ਦਾ ਆਸ਼ੀਰਵਾਦ ਤੁਹਾਡੇ ਉੱਪਰ ਹੋਣਾ ਚਾਹੀਦਾ। ਇਸ ਲਈ ਤੁਸੀਂ ਅੱਜ ਹੀ ਪ੍ਰਾਰਥਨਾ ਕਰਕੇ ਕਹੋ, ਪ੍ਰਭੂ ਮੇਰੇ ਕੋਲ ਜ਼ਮੀਨ, ਜਾਇਦਾਦ ਅਤੇ ਮੇਰੇ ਕੋਲ ਕੁਝ ਵੀ ਹੋ ਸਕਦਾ ਹੈ। ਕਾਰ ਹੋ ਸਕਦਾ, ਬਾਈਕ ਹੋ ਸਕਦੀ ਹੈ, ਕੁਝ ਵੀ ਹੋ ਸਕਦਾ। ਜੇ ਮੈਂ ਆਪਣੇ ਆਲੇ ਦੁਆਲੇ ਦੇ ਲੋਕਾਂ ਵਿੱਚ ਮਹਾਨ ਹੋਣਾ ਹੈ ਤਾਂ ਮੇਰੇ ਉੱਪਰ ਤੁਹਾਡਾ ਅਨੁਗ੍ਰਹਿ ਹੋਣਾ ਚਾਹੀਦਾ। ਇਸਹਾਕ ਨੇ ਕਿਉਂ ਸਭ ਤੋਂ ਜ਼ਿਆਦਾ ਆਸ਼ੀਸ਼ ਪਾਈ, ਸਭ ਤੋਂ ਜ਼ਿਆਦਾ ਤਰੱਕੀ ਪਾਈ, ਕਿਵੇਂ ਕਵਾਂਗੇ? ਆਓ ਦੇਖਦੇ ਹਾਂ। ਇਸਹਾਕ ਦੇ ਉੱਪਰ ਪਰਮੇਸ਼ਵਰ ਦਾ ਆਸ਼ੀਰਵਾਦ ਸੀ। ਪਰਮੇਸ਼ਵਰ ਦਾ ਆਸ਼ੀਰਵਾਦ ਹੀ ਮਹਾਨ ਬਣਾਉਂਦਾ ਹੈ। ਅਤੇ ਫਿਰ ਕੀ ਹੋਇਆ? ਗਿਆਰ੍ਹਵਾਂ ਵਚਨ, ਅਤੇ ਉਹ ਵਧਿਆ ਅਤੇ ਉਹਦੀ ਤਰੱਕੀ ਹੁੰਦੀ ਗਈ, ਇੱਥੋਂ ਤੱਕ ਕਿ ਉਹ ਮਹਾਨ ਮਨੁੱਖ ਬਣ ਗਿਆ। ਪਿਆਰਿਓ, ਕਿਰਪਾ ਕਰਕੇ ਗੌਰ ਕਰੋ, ਪਰਮੇਸ਼ਵਰ ਕਿਸੇ ਨੂੰ ਵੀ ਮਿਡਨਾਈਟ ਮਿਲੀਨਰ ਦੀ ਤਰ੍ਹਾਂ ਨਹੀਂ ਕਰੇਗਾ। ਅਚਾਨਕ ਪਰਮੇਸ਼ਵਰ ਕਿਸੇ ਵਿਅਕਤੀ ਨੂੰ ਆਸ਼ੀਸ਼ ਨਹੀਂ ਦਿੰਦਾ। ਕੱਲ੍ਹ ਤੱਕ ਤੁਹਾਡੇ ਕੋਲ ਕੁਝ ਵੀ ਨਹੀਂ ਸੀ, ਪਰ ਅੱਜ ਅਚਾਨਕ ਸਭ ਕੁਝ ਮਿਲ ਗਿਆ। ਇਹ ਪਰਮੇਸ਼ਵਰ ਦੇ ਆਸ਼ੀਸ਼ ਦੇਣ ਦਾ ਤਰੀਕਾ ਨਹੀਂ ਆ। ਅਸੀਂ ਪਹਿਲਾਂ ਅਨੁਸ਼ਾ ਗ੍ਰੇਨੇਡ ਨਾਮ ਦੀ ਛੋਟੀ ਬਿਲਡਿੰਗ 'ਚ ਆਰਾਧਨਾ ਕੀਤੀ। ਉਸ ਤੋਂ ਬਾਅਦ ਪਰਮੇਸ਼ਵਰ ਨੇ ਹੋਰ ਉੱਚਾ ਕੀਤਾ, ਸਾਨੂੰ ਨੈਣਾ ਗਾਰਡਨ ਲੈ ਕੇ ਗਿਆ। ਉੱਥੇ ਅਸੀਂ ਹਜ਼ਾਰਾਂ ਦੇ ਝੁੰਡ 'ਚ ਆਰਾਧਨਾ ਕੀਤੀ। ਉੱਥੋਂ ਪਰਮੇਸ਼ਵਰ ਸਾਨੂੰ ਮੈਟਰੋ ਗਾਰਡਨ ਲੈ ਕੇ ਗਏ ਅਤੇ ਉਸ ਜਗ੍ਹਾ ਤੇ ਹੋਰ ਵੀ ਵੱਡੀ ਗਿਣਤੀ 'ਚ ਅਸੀਂ ਆਰਾਧਨਾ ਕੀਤੀ। ਉਸ ਤੋਂ ਬਾਅਦ ਪਰਮੇਸ਼ਵਰ ਨੇ ਐਡਾ ਵੱਡਾ ਭਵਨ ਸਾਨੂੰ ਦਿੱਤਾ, ਲਗਭਗ ਵੀਹ ਹਜ਼ਾਰ ਲੋਕ ਜਿਹਦੇ 'ਚ ਬੈਠ ਸਕੇ ਐਸਾ ਭਵਨ ਸਾਨੂੰ ਦਿੱਤਾ। ਉਹ ਜਦ ਬਣ ਗਿਆ ਤਾਂ ਬੈਤਲਮ ਹਾਲ ਨੂੰ ਬਣਾਉਣਾ ਪੈ ਗਿਆ। ਜਦ ਉਹ ਵੀ ਭਰ ਗਿਆ ਤਾਂ ਯਰੂਸ਼ਲਮ ਭਵਨ ਨੂੰ ਬਣਾਉਣਾ ਪੈ ਗਿਆ। ਇਹ ਸਭ ਨੂੰ ਮਿਲਾ ਕੇ ਲਗਭਗ ਅਠਾਰਾਂ ਸਾਲ ਬੀਤ ਗਏ। ਮੈਂ ਹੈਦਰਾਬਾਦ ਚ ਆ ਕੇ ਸੇਵਾ ਸ਼ੁਰੂ ਕੀਤੀ ਆ। ਲਗਭਗ ਹੁਣ ਬੱਤੀ ਸਾਲ ਹੋਣ ਜਾ ਰਹੇ ਆ। ਕਿੰਨੇ ਸਾਲ? ਲਗਭਗ ਬੱਤੀ ਸਾਲ ਹੋਣ ਜਾ ਰਹੇ ਆ। ਲਗਭਗ ਚੌਂਤੀ ਸਾਲਾਂ ਤੋਂ ਵਚਨ ਦੀ ਸੇਵਕਾਈ ਨੂੰ ਮੈਂ ਕਰ ਰਿਹਾ ਹਾਂ। ਇਹ ਰਾਤੋਂ ਰਾਤ ਵਧੀ ਸੇਵਕਾਈ ਨਹੀਂ ਆ ਜਾਂ ਅਚਾਨਕ ਹੀ ਕਿਤੋਂ ਉਤਰ ਆਉਣ ਵਾਲੀ ਇਹ ਸੇਵਕਾਈ ਨਹੀਂ ਆ। ਇਹ ਚੌਂਤੀ ਸਾਲ ਦੀ ਸੇਵਕਾਈ ਦਾ ਤਜਰਬਾ ਹੈ।
ਕਈ ਮੁਸ਼ਕਲਾਂ ਦਾ ਸਾਹਮਣਾ ਕੀਤਾ, ਕਈ ਔਖੀਆਂ ਘੜੀਆਂ ਦੇ ਵਿੱਚੋਂ ਸਾਨੂੰ ਨਿਕਲਣਾ ਪਿਆ, ਆਰਥਿਕ ਸੰਕਟ ਅਤੇ ਮੁਸ਼ਕਲਾਂ ਦਾ ਅਤੇ ਸ਼ਰਮਿੰਦਗੀ ਵੀ ਸਹਿਣੀ ਪਈ। ਯਾਨੀ ਪਰਮੇਸ਼ਵਰ ਕਿਸੇ ਨੂੰ ਵੀ ਅਚਾਨਕ ਆਸ਼ੀਸ਼ ਨਹੀਂ ਦਿੰਦੇ। ਪਰਮੇਸ਼ਵਰ ਤੁਹਾਨੂੰ ਅੰਸ਼ ਅੰਸ਼ ਕਰਕੇ ਆਸ਼ੀਸ਼ ਦਿੰਦੇ ਆ। ਇਸ ਲਈ ਸੁਣੋ, ਪਰਮੇਸ਼ਵਰ ਕਦੇ ਵੀ ਕਿਸੇ ਨੂੰ ਉੱਪਰ ਲਿਫਟ 'ਚ ਨਹੀਂ ਲੈ ਕੇ ਜਾਂਦਾ। ਕਿਹਨੂੰ ਦੱਸੋ? ਲਿਫਟ ਵਿੱਚ ਕਿਸੇ ਨੂੰ ਲੈ ਕੇ ਨਹੀਂ ਜਾਂਦਾ, ਉਹ ਕਿਤੇ ਵੀ ਰੁਕ ਸਕਦੀ ਆ। ਪਰਮੇਸ਼ਵਰ ਹਰ ਇੱਕ ਨੂੰ ਪੌੜੀਆਂ ਦੇ ਵਿੱਚੋਂ ਇੱਕ ਇੱਕ ਪੌੜੀ, ਇੱਕ ਇੱਕ ਪੌੜੀ, ਕਿਉਂਕਿ ਇਹਦੇ ਰੁਕਣ ਦਾ ਚਾਂਸ ਬਿਲਕੁਲ ਵੀ ਨਹੀਂ ਆ। ਇਸ ਲਈ ਆਪਣੇ ਜੀਵਨ 'ਚ ਸ਼ਾਰਟਕਟ ਮੈਥਡ ਕਦੇ ਨਾ ਅਪਣਾਓ, ਸਮਝਿਓ? ਮੇਰਾ ਪਰਮੇਸ਼ਵਰ ਤੁਹਾਨੂੰ ਅਚਾਨਕ ਲਿਫਟ ਦੇ ਵਿੱਚ ਕਦੇ ਵੀ ਤੁਸੀਂ ਜੋ ਥੱਲਿਓਂ ਵੀਹਵੀਂ ਮੰਜ਼ਿਲ ਤੇ ਤੁਹਾਨੂੰ ਲੈ ਕੇ ਨਹੀਂ ਜਾਣਗੇ। ਮੇਰਾ ਪਰਮੇਸ਼ਵਰ ਸਿਸਟਮ ਦੇ ਅਨੁਸਾਰ ਇੱਕ ਇੱਕ ਪੌੜੀ, ਇੱਕ ਇੱਕ ਪੌੜੀ ਤੁਹਾਨੂੰ ਚੜਾਏਗਾ ਅਤੇ ਇਹ ਤੁਹਾਡੇ ਲਈ ਭਲਾ ਹੈ, ਤੁਹਾਡੇ ਪਰਿਵਾਰ ਲਈ ਆਸ਼ੀਸ਼ ਆ। ਮੇਰੇ ਭਰਾਵੋ ਅਤੇ ਭੈਣੋ, ਸ਼ਾਰਟਕਟ ਮੈਥਡਸ ਦੇ ਵਿੱਚ ਇਸ ਤਰ੍ਹਾਂ ਜਾਣ ਦੀ ਕੋਸ਼ਿਸ਼ ਕਦੇ ਨਾ ਕਰਿਓ, ਇਹ ਠੀਕ ਨਹੀਂ ਆ। ਪਰਮੇਸ਼ਵਰ ਨੇ ਇਸਹਾਕ ਨੂੰ ਬਹੁਤ ਆਸ਼ੀਸ਼ ਦਿੱਤੀ, ਉਸ ਨੂੰ ਮਹਾਨ ਬਣਾਇਆ, ਉਸ ਨੂੰ ਉੱਚਾ ਕੀਤਾ। ਆਓ ਵੇਖਦੇ ਹਾਂ ਤੇਰ੍ਹਵਾਂ ਵਚਨ, ਅਤੇ ਉਹ ਵਧਿਆ ਅਤੇ ਉਹਦੀ ਉੱਨਤੀ ਹੁੰਦੀ ਗਈ। ਜਦੋਂ ਉਹਦੇ ਗਾਵਾਂ, ਬਲਦਾਂ, ਭੇਡ ਬੱਕਰੀਆਂ ਅਤੇ ਬਹੁਤ ਸਾਰੀਆਂ ਦਾਸ ਦਾਸੀਆਂ ਹੋਈਆਂ ਅਤੇ ਬੜੇ ਫਲਿਸਤੀ ਉਹਦੇ ਨਾਲ ਵੈਰ ਕਰਨ ਲੱਗੇ, ਈਰਖਾ ਕਰਨ ਲੱਗੇ। ਸੁਣੋ ਪਿਆਰਿਓ, ਜਦ ਤੁਸੀਂ ਤਰੱਕੀ ਕਰੋਗੇ ਤੁਹਾਨੂੰ ਵੇਖ ਕੇ ਵੈਰ ਕਰਨ ਵਾਲੇ ਆਉਣਗੇ। ਯਾਦ ਰੱਖੋ, ਜੇ ਪੜ੍ਹਾਈ 'ਚ ਵੀ ਤਰੱਕੀ ਕਰੋਗੇ ਤੁਹਾਡੇ ਨਾਲ ਵੈਰ ਕਰਨ ਵਾਲੇ ਆਉਣਗੇ। ਜੇ ਚੰਗੀ ਨੌਕਰੀ ਪਾਓਗੇ ਤਾਂ ਵੈਰ ਕਰਨ ਵਾਲੇ ਵੀ ਆਉਣਗੇ। ਵਧੀਆ ਮਕਾਨ ਪਾਓਗੇ ਤਾਂ ਸੜਨ ਵਾਲੇ ਆਉਣਗੇ। ਬਾਈਕ ਜਾਂ ਫਿਰ ਕੁਝ ਵੀ ਲਓ ਤਾਂ ਸੜਨ ਵਾਲੇ ਆਉਣਗੇ। ਸੜਨ ਵਾਲੇ ਰੋਣ ਵਾਲੇ ਹੋਣਗੇ, ਉਹ ਤੁਹਾਡੇ ਕੋਲ ਹੀ ਰਹਿਣਗੇ, ਤੁਹਾਡੇ ਨੇੜੇ ਹੀ ਰਹਿਣਗੇ। ਤੁਸੀਂ ਕਾਰ ਵਿਖਾ ਕੇ, ਭਾਈ ਇਹ ਕਾਰ ਕਿਸ ਤਰ੍ਹਾਂ ਦੀ ਆ, ਇਹ ਕਿਵੇਂ ਦੀ ਆ, ਕਿਸੇ ਨਾ ਕਿਸੇ ਦਿਨ ਐਕਸੀਡੈਂਟ ਹੋਏ ਬਿਨਾਂ ਰਹੇਗਾ ਕੀ, ਇਹਦੀ ਕਾਰ ਖਟਾਰਾ ਹੋ ਜਾਏਗੀ। ਕਿਉਂ ਕੀ ਸੋਚ ਰਿਹਾ? ਮੈਂ ਸੋਚ ਰਿਹਾ ਇਹਦਾ ਕਲਰ ਕਿੰਨਾ ਵਧੀਆ ਹੈ। ਦੁਸ਼ਟ ਅੰਦਰ ਕੀ ਸੋਚ ਰਿਹਾ ਸੀ? ਤੁਸੀਂ ਨਾਸ਼ ਹੋ ਜਾਓ ਇਹੀ। ਹਾਂ, ਇੰਨਾ ਵੱਡਾ ਮਕਾਨ ਬਣਾਉਣ ਦਾ ਕੀ ਫਾਇਦਾ ਜੇ ਅੰਦਰ ਸੁੱਖ ਸ਼ਾਂਤੀ ਹੀ ਨਹੀਂ ਆ। ਯਾਨੀ ਕੀ ਨਹੀਂ ਹੋਣਾ ਚਾਹੀਦਾ? ਸ਼ਾਂਤੀ, ਆਨੰਦ, ਸੁੱਖ, ਸੁਭਾਗਿਆ ਤੁਹਾਡੇ ਕੋਲ ਹੋਣਾ ਨਹੀਂ ਚਾਹੀਦਾ। ਖਬਰਦਾਰ, ਆਪਣੇ ਜੀਵਨ 'ਚ ਦੋ ਗੱਲਾਂ ਹਮੇਸ਼ਾ ਯਾਦ ਰੱਖਿਓ। ਪਹਿਲੀ, ਤੁਸੀਂ ਜਦੋਂ ਬਹੁਤ ਆਸ਼ੀਸ਼ ਪਾਓਗੇ ਅਸਲੀ ਦੁਸ਼ਮਣ ਸਾਹਮਣੇ ਆ ਜਾਣਗੇ। ਜਦ ਤੁਸੀਂ ਦੁੱਖਾਂ ਦੇ ਵਿੱਚ ਪੈ ਜਾਓਗੇ ਅਸਲੀ ਮਿੱਤਰ ਕਿਹੜੇ ਆ ਪਤਾ ਚੱਲੇਗਾ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਮਿੱਤਰ ਕੌਣ ਆ, ਪਤਾ ਕਰਨਾ ਚਾਹੁੰਦੇ ਹੋ ਤਾਂ ਦੁੱਖਾਂ ਚੋਂ ਨਿਕਲੋ, ਸੱਚੇ ਮਿੱਤਰ ਕੌਣ ਆ ਪਤਾ ਚੱਲ ਜਾਏਗਾ। ਤੁਸੀਂ ਆਪਣੇ ਜੀਵਨ 'ਚ ਦੁਸ਼ਮਣ ਦਾ ਪਤਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਸ਼ੀਸ਼ ਪਾਓ, ਤਰੱਕੀ ਕਰੋ ਅਤੇ ਉਸ ਤੋਂ ਬਾਅਦ ਉਹ ਗੱਲ ਕਰਨਾ ਬੰਦ ਕਰ ਦੇਵੇਗਾ।
ਅਤੇ ਜੋ ਤੁਹਾਡੇ ਨਾਲ ਗੱਲ ਕਰਦੇ ਸੀ ਬੰਦ ਕਰ ਦੇਣਗੇ। ਜੋ ਤੁਹਾਡੇ ਨਾਲ ਵਧੀਆ ਰਹਿੰਦੇ ਸੀ ਗੱਲਬਾਤ ਕਰਨੀ ਬੰਦ ਕਰ ਦੇਣਗੇ। ਇਹ ਬਿਮਾਰੀ ਆ। ਇਸਹਾਕ ਜਦ ਤਰੱਕੀ ਕਰ ਰਿਹਾ ਸੀ ਤਾਂ ਆਲੇ ਦੁਆਲੇ ਦੇ ਸਾਰੇ ਲੋਕ ਡਾਹ ਕਰਦੇ ਸੀ। calvary temple ਨਾਲ ਡਾਹ ਕਰਨ ਵਾਲੇ ਕਈ ਲੋਕ, ਸਤੀਸ਼ ਕੁਮਾਰ ਦੇ ਨਾਮ ਤੋਂ ਵੈਰ ਕਰਨ ਵਾਲੇ ਅੱਜ ਕਈ ਲੋਕ ਆ। ਲੇਕਿਨ ਪਰਮੇਸ਼ਵਰ ਨੇ ਪਿਆਰ ਕਰਨ ਵਾਲੇ ਲੱਖਾਂ ਲੋਕ ਦਿੱਤੇ ਆ, ਵੈਰ ਕਰਨ ਵਾਲੇ ਵੀ ਆ। ਮੈਂ ਕੋਈ ਵੀ ਕੰਮ ਕਰਾਂ, ਕੋਈ ਵੀ ਸੇਵਾ ਕਰਾਂ ਅਤੇ ਵੈਰ ਕਰਨ ਵਾਲੇ ਵੀ ਆ। ਭੈਣੋ ਤੇ ਭਰਾਵੋ, ਇਹ ਹੁੰਦਾ, ਇਹ ਆਮ ਗੱਲ ਆ। ਹੁਣ ਜਦੋਂ ਅਸੀਂ ਤਰੱਕੀ ਕਰ ਰਹੇ ਆ, ਸਾਨੂੰ ਵੇਖ ਕੇ ਰੋਣ ਵਾਲੇ, ਵੇਖ ਕੇ ਵੈਰ ਕਰਨ ਵਾਲੇ ਅੱਜ ਕਈ ਆ। ਉਸੇ ਤਰੀਕੇ ਨਾਲ ਸੜਨ ਵਾਲੇ, ਵੈਰ ਕਰਨ ਵਾਲੇ ਅੱਜ ਵੀ ਕਈ ਆ। ਜਦੋਂ ਸਾਹਮਣੇ ਆਉਂਦੇ ਆ, ਅਸੀਂ ਕੀ ਕਰਨਾ ਹੈ? ਬ੍ਰਦਰ, ਇੱਕ ਮਿੰਟ ਰੁਕੋ, ਤੁਸੀਂ ਕੀ ਦੱਸਣ ਲਈ ਕਿਹਾ ਸੀ? ਧੀਰਜ ਦੇ ਬਾਰੇ ਕਿਹਾ ਸੀ, ਅਤੇ ਤੁਸੀਂ ਕਹਿ ਕੀ ਰਹੇ ਹੋ ਇਸਹਾਕ ਦੀਆਂ ਪਾਈਆਂ ਹੋਈਆਂ ਆਸ਼ੀਸ਼ਾਂ ਦੇ ਬਾਰੇ? ਅਸਲ 'ਚ ਕੀ ਟਾਈਟਲ ਦੱਸਿਆ ਸੀ? ਭਲਾਈ ਕਰਨ ਵਾਲੇ ਦੁਸ਼ਮਣ। ਇਹਦਾ ਤੁਹਾਡੇ ਟਾਈਟਲ ਨਾਲ ਕੋਈ ਲੈਣਾ ਦੇਣਾ ਨਹੀਂ ਆ, ਜੋ ਤੁਸੀਂ ਕਹਿ ਰਹੇ ਹੋ ਉਹਦੇ ਨਾਲ ਵੀ ਕੋਈ ਸੰਬੰਧ ਨਹੀਂ ਆ। ਕਨੈਕਸ਼ਨ ਅਦਭੁਤ ਤਰੀਕੇ ਨਾਲ ਆ, ਉੱਥੇ ਤੁਹਾਨੂੰ ਲੈ ਕੇ ਜਾ ਰਿਹਾ। ਇਸਹਾਕ ਨੇ ਬੜੀ ਉੱਨਤੀ ਕੀਤੀ, ਤਰੱਕੀ ਕੀਤੀ ਅਤੇ ਬੜਾ ਮਹਾਨ ਮਨੁੱਖ ਬਣ ਗਿਆ। ਸ਼ੁਰੂ ਹੋ ਗਿਆ ਵੈਰ ਕਰਨਾ, ਵੈਰ ਕਰਨਾ। ਲੋਕਾਂ ਨੇ ਵੈਰ ਕੀਤਾ, ਰੋਣ ਵਾਲੇ ਰੋਣ ਲੱਗ ਪਏ, ਦੁਸ਼ਮਣੀ ਸ਼ੁਰੂ ਹੋ ਗਈ। ਫਿਰ ਤੋਂ ਕਹਿ ਰਿਹਾ, ਜਦੋਂ ਤੁਸੀਂ ਤਰੱਕੀ ਕਰੋਗੇ ਤੁਹਾਡੇ ਜੀਵਨ ਦੇ ਵਿੱਚ ਤੁਹਾਡੇ ਨਾਲ ਵੈਰ ਕਰਨ ਵਾਲੇ ਐਸੇ ਕਈ ਲੋਕ ਆ ਜਾਣਗੇ। ਯਾਦ ਰੱਖੋ, ਚਿੰਤਾ ਨਾ ਕਰੋ, ਫਿਕਰ ਨਾ ਕਰੋ, ਐਸੇ ਲੋਕ ਆਉਣਗੇ, ਘਬਰਾਇਓ ਨਾ। ਵੇਖਾਂਗੇ ਕੀ ਹੋਇਆ। ਆਓ ਵੇਖਦੇ ਹਾਂ ਚੌਦ੍ਹਵੇਂ ਵਚਨ ਦੇ ਵਿੱਚ ਕੀ ਹੋਇਆ ਸੀ। ਉਹਦੇ ਕਈ ਦਾਸ ਦਾਸੀਆਂ ਹੋਈ ਅਤੇ ਫਲਿਸ਼ਤੀ ਉਹਦੇ ਨਾਲ ਵੈਰ ਕਰਨ ਲੱਗੇ। ਇਸ ਲਈ ਜਿੰਨੇ ਵੀ ਖੂਹ ਉਹਦੇ ਪਿਤਾ ਅਬਰਾਹਮ ਦੇ ਨੌਕਰਾਂ ਨੇ ਅਬਰਾਹਮ ਦੇ ਜਿਉਂਦੇ ਜੀ ਉਹਨਾਂ ਨੇ ਪਟਵਾਏ ਸੀ, ਉਹਨਾਂ ਨੂੰ ਫਲਿਸ਼ਤੀਆਂ ਨੇ ਮਿੱਟੀ ਨਾਲ ਭਰ ਦਿੱਤੇ, ਭਰ ਦਿੱਤੇ। ਪਿਆਰਿਓ, ਅਬਰਾਹਮ ਨੇ ਖੂਹੇ ਪਟਵਾਏ, ਮਿਹਨਤ ਦੇ ਨਾਲ ਖੂਹੇ ਪਟਵਾਏ ਸੀ ਅਤੇ ਉਹਨਾਂ ਵਿੱਚੋਂ ਪਾਣੀ ਵੀ ਬੜਾ ਨਿਕਲਿਆ। ਦੇਖ ਕੇ ਖੁਸ਼ ਹੋਣਾ ਚਾਹੀਦਾ ਸੀ। ਇਹ ਵੈਰ ਕਰਨ ਵਾਲਿਆਂ ਨੇ ਅੱਧੀ ਰਾਤ ਜਾ ਕੇ ਉਹ ਸਾਰੇ ਖੂਹਿਆਂ ਨੂੰ ਮਿੱਟੀ ਨਾਲ ਭਰਤਾ। ਅਬਰਾਹਮ ਪਟਵਾਉਂਦਾ ਸੀ ਅਤੇ ਆ ਕੇ ਉਹ ਉਹ ਭਰ ਦਿੰਦੇ ਸੀ। ਇਹੀ ਉਹਨਾਂ ਦਾ ਕੰਮ ਸੀ। ਹੁਣ ਇਸਹਾਕ ਕੀ ਕਰ ਰਿਹਾ, ਆਓ ਵੇਖਦੇ ਹਾਂ। ਸੋਲ੍ਹਵਾਂ ਵਚਨ, ਅਬੀਮੇਲੇਕ ਨੇ ਇਸਹਾਕ ਨੂੰ ਆਖਿਆ, ਸਾਡੇ ਕੋਲੋਂ ਤੂੰ ਚਲਾ ਜਾ, ਕਿਉਂਕਿ ਸਾਡੇ ਨਾਲੋਂ ਬਹੁਤ ਹੀ ਤੂੰ ਸਾਮਰਥੀ ਹੋ ਗਿਆ ਹੈ। ਅਤੇ ਇਸਹਾਕ ਉੱਥੋਂ ਚਲਾ ਗਿਆ ਅਤੇ ਗਰਾਰ ਦੀਆਂ ਘਾਟੀਆਂ ਦੇ ਵਿੱਚ ਆਪਣਾ ਤੰਬੂ ਲਾ ਕੇ ਉੱਥੇ ਰਹਿਣ ਲੱਗਾ। ਇੱਕ ਸਵਾਲ ਆ, ਹੁਣ ਇਸਹਾਕ ਨੇ ਜਦ ਆਪਣੇ ਜੀਵਨ 'ਚ ਤਰੱਕੀਆਂ ਵੇਖੀਆਂ ਤਾਂ ਉਸ ਤੋਂ ਬਾਅਦ ਕੁਝ ਸਮੱਸਿਆਵਾਂ ਆ ਗਈਆਂ।
ਤਰੱਕੀ ਸਮੱਸਿਆ ਲੈ ਕੇ ਆਉਂਦੀ ਆ। ਯਾਦ ਰੱਖੋ, ਜਦੋਂ ਤੁਸੀਂ ਨੌਕਰੀ ਤੇ ਤਰੱਕੀ ਪਾਉਂਦੇ ਹੋ ਜਾਂ ਫਿਰ ਤੁਹਾਡੀ ਤਨਖਾਹ ਵੱਧਦੀ ਹੈ ਜਾਂ ਸੈਲਰੀ ਵੱਧਦੀ ਆ ਜਾਂ ਤੁਹਾਡਾ ਪਰਿਵਾਰ ਤਰੱਕੀ ਕਰੇ, ਮੈਂ ਤੁਹਾਨੂੰ ਇਹ ਗੱਲ ਪਹਿਲਾਂ ਹੀ ਦੱਸ ਚੁੱਕਿਆ ਹਾਂ, ਜਦ ਜ਼ਮੀਨ ਜਾਂ ਜਾਇਦਾਦ ਜਾਂ ਸਾਧਨ ਕੁਝ ਵੀ ਖਰੀਦਦੇ ਹੋ, ਸਮੱਸਿਆ ਆਉਣਗੀਆਂ। ਉਹ ਸਮੱਸਿਆਵਾਂ ਆਮ ਤੌਰ ਤੇ ਜਿਹੜੇ ਲੋਕ ਵੇਖ ਕੇ ਸੜਦੇ ਆ ਉਹਨਾਂ ਦੇ ਵੱਲੋਂ ਆਉਂਦੀਆਂ ਹੈ। ਯਾਦ ਰੱਖੋ, ਉਸੇ ਤਰ੍ਹਾਂ ਇਸਹਾਕ ਦੇ ਜੀਵਨ 'ਚ ਵੀ ਸਮੱਸਿਆਵਾਂ ਆਈਆਂ। ਅਬੀਮੇਲਕ ਕਹਿ ਰਿਹਾ ਹੈ, ਤੂੰ ਸਾਡੇ ਨਾਲੋਂ ਵੀ ਜ਼ਿਆਦਾ ਸਾਮਰਥੀ ਹੋ ਗਿਆ ਹੈ, ਤੂੰ ਸਾਡੇ ਵਿਚਕਾਰ ਹੁਣ ਨਾ ਰਹਿ, ਜਾ ਜਾ ਇਸ ਜਗ੍ਹਾ ਤੋਂ, ਕਹਿ ਰਿਹਾ ਹੈ। ਜਾਓ ਕਹਿੰਦੇ ਇਸਹਾਕ ਨੂੰ ਕੀ ਕਰਨਾ ਚਾਹੀਦਾ ਸੀ? ਠੀਕ ਹੈ, ਮੈਂ ਜਾ ਰਿਹਾ ਹਾਂ। ਅਸਲ ਦੇ ਵਿੱਚ ਮੈਂ ਗਰਾਰ ਦੇ ਵਿੱਚ ਨਹੀਂ ਰਹਿਣਾ ਹੈ। ਅਸਲ 'ਚ ਪਰਮੇਸ਼ਵਰ ਨੇ ਜਿਸ ਦੇਸ਼ ਨੂੰ ਦੇਣ ਦੀ ਪ੍ਰਤੀਗਿਆ ਕੀਤੀ ਆ, ਉਸ ਦੇਸ਼ ਦੇ ਵਿੱਚ ਮੈਂ ਰਹਿਣਾ ਹੈ। ਮੇਰੇ ਪਰਮੇਸ਼ਵਰ ਨੇ ਪਹਿਲਾਂ ਹੀ ਕਿਹਾ, ਇਹ ਇਲਾਕਾ ਕੁਝ ਸਮੇਂ ਦੇ ਲਈ ਆ, ਮੈਂ ਇੱਥੇ ਪਰਦੇਸੀ ਹੋ ਕੇ ਰਹਿਣਾ ਹੈ। ਉਹਨਾਂ ਦੇ ਦੱਸੇ ਹੋਏ ਵਾਅਦੇ ਦੇ ਦੇਸ਼ ਦੇ ਵਿੱਚ ਮੈਂ ਵਾਸ ਕਰਨਾ। ਮੇਰੇ ਪ੍ਰਭੂ ਨੇ ਮੈਨੂੰ ਪਹਿਲਾਂ ਹੀ ਕਹਿ ਤਾ, ਇਸ ਲਈ ਮੈਂ ਜਾ ਰਿਹਾ ਹਾਂ। ਜੇ ਇਸ ਤਰ੍ਹਾਂ ਕਹਿੰਦਾ ਤਾਂ ਚੰਗਾ ਹੁੰਦਾ, ਪਰ ਇਸਹਾਕ ਨੇ ਕੀ ਗਲਤੀ ਕੀਤੀ ਜਾਣਦੇ ਹੋ? ਜਾ ਤੂੰ ਇਸ ਜਗ੍ਹਾ ਤੋਂ ਕਹਿਣ ਤੇ ਗਰਾਰ ਦੀ ਸ਼ਹਿਰਪਨਾਹ ਦੇ ਨੇੜੇ ਜਾ ਕੇ ਉੱਥੇ ਘਾਟੀ 'ਚ ਰਹਿਣ ਲੱਗਾ। ਭੈਣੋ ਅਤੇ ਭਰਾਵੋ, ਅਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਦੀ ਇੱਛਾ ਨੂੰ ਚੰਗੀ ਤਰ੍ਹਾਂ ਨਾਲ ਸਮਝੀਏ। ਸੰਸਾਰ ਤੇ ਸੰਸਾਰ ਦੇ ਪਾਪਾਂ ਦੇ ਵਿੱਚ ਪੂਰੇ ਤਰੀਕੇ ਨਾਲ ਸਾਨੂੰ ਬਾਹਰ ਆਉਣਾ ਪਏਗਾ। ਅਸੀਂ ਸੰਸਾਰ 'ਚ ਰਹਿੰਦੇ ਹੋਏ ਸੰਸਾਰ ਦੇ ਗੁਨਾਹਾਂ ਨੂੰ ਆਪਣੇ ਅੰਦਰ ਆਉਣ ਦਈਏ ਜਾਂ ਸੰਸਾਰ ਦੇ ਲੋਕਾਂ ਦੀ ਸੰਗਤੀ 'ਚ ਰਵਾਂਗੇ ਜਾਂ ਉਹਨਾਂ ਦੇ ਕਨੈਕਸ਼ਨ 'ਚ ਰਵਾਂਗੇ ਤਾਂ ਸਾਡੇ ਲਈ ਖਤਰਾ ਹੈ। ਜੇ ਗਰਾਰ ਦੇਸ਼ ਇਸਹਾਕ ਛੱਡ ਦਿੰਦਾ ਤਾਂ ਉਹਦੇ ਲਈ ਠੀਕ ਹੋਣਾ ਸੀ। ਉਸੇ 'ਚ ਰਹਿਣ ਦੀ ਕੋਸ਼ਿਸ਼ ਕਰ ਰਿਹਾ ਸੀ। ਮੇਰੇ ਭੈਣੋ ਅਤੇ ਭਰਾਵੋ, ਸੰਸਾਰ 'ਚ ਅਸੀਂ ਰਹਿਣਾ ਹੈ, ਪਰ ਸੰਸਾਰ ਦੇ ਵਿੱਚ ਘੁਲਣ ਮਿਲਣ ਦੀ ਆਦਤ ਨਹੀਂ ਹੋਣੀ ਚਾਹੀਦੀ। ਉੱਥੋਂ ਇਸਹਾਕ ਨੂੰ ਜਾਣਾ ਸੀ, ਪਰ ਨਾ ਜਾ ਕੇ ਗਰਾਰ ਦੀ ਘਾਟੀ 'ਚ ਤੰਬੂ ਲਾ ਕੇ ਉੱਥੇ ਹੀ ਰਹਿ ਗਿਆ। ਕੀ ਹੋਇਆ, ਆਓ ਵੇਖਦੇ ਹਾਂ ਅਠਾਰਵਾਂ ਵਚਨ। ਤਦ ਉਹ ਖੂਹ ਜਿਹੜੇ ਉਹਦੇ ਪਿਤਾ ਅਬਰਾਹਮ ਦੇ ਸਮੇਂ 'ਚ ਪੱਟੇ ਗਏ ਸੀ ਅਤੇ ਅਬਰਾਹਮ ਦੇ ਮਰਨ ਤੋਂ ਬਾਅਦ ਫਲਿਸਤੀਆਂ ਨੇ ਉਹਨਾਂ ਨੂੰ ਭਰ ਦਿੱਤਾ ਸੀ ਅਤੇ ਇਸਹਾਕ ਨੇ ਫਿਰ ਤੋਂ ਖੁਦਵਾਏ। ਹੁਣ ਦੂਰ ਚਲਾ ਗਿਆ ਨਾ, ਘਾਟੀ 'ਚ ਰਹਿ ਰਿਹਾ ਹੈ ਨਾ, ਉਸ ਨੂੰ ਪਾਣੀ ਚਾਹੀਦਾ ਨਾ। ਇਸ ਤੋਂ ਪਹਿਲਾਂ ਉਹਦਾ ਪਿਤਾ ਉਸ ਇਲਾਕੇ 'ਚ ਆਇਆ ਸੀ, ਉਹਨੇ ਖੂਹ ਪਟਵਾਏ ਸੀ। ਪੱਟੇ ਹੋਏ ਖੂਹਾਂ ਨੂੰ ਇਹਨਾਂ ਫਲਿਸਤੀਆਂ ਨੇ ਭਰ ਦਿੱਤਾ ਸੀ। ਇਹ ਪੱਟਣਗੇ ਨਹੀਂ, ਪੱਟਣ ਵਾਲਿਆਂ ਨੂੰ ਵੇਖ ਕੇ ਬਰਦਾਸ਼ਤ ਨਹੀਂ ਕਰਨਗੇ। ਚੋਰੀ ਛਿਪੇ ਕੀ ਕਰਨਗੇ? ਉਹ ਉਸ ਨੂੰ ਭਰ ਦੇਣਗੇ। ਇਸਹਾਕ ਨੇ ਜਾ ਕੇ ਉਹ ਸਾਰੇ ਖੂਹ ਪਟਵਾਏ। ਫਲਸਤੀਆਂ ਨੇ ਕੀ ਕੀਤਾ, ਆਓ ਵੇਖਦੇ ਹਾਂ ਅਠਾਰਾਂ ਤੋਂ। ਤਦ ਉਹ ਖੂਹ ਜਿਹੜੇ ਉਹਦੇ ਪਿਤਾ ਅਬਰਾਹਮ ਦੇ ਦਿਨਾਂ 'ਚ ਪੱਟੇ ਗਏ ਸੀ, ਅਬਰਾਹਮ ਦੇ ਮਰਨ ਤੋਂ ਬਾਅਦ ਫਲਿਸਤੀਆਂ ਨੇ ਉਹ ਭਰ ਦਿੱਤੇ ਸੀ ਅਤੇ ਉਹ ਇਸਹਾਕ ਨੇ ਫਿਰ ਤੋਂ ਪਟਵਾਏ ਅਤੇ ਉਹਨਾਂ ਦੇ ਉਹੀ ਨਾਮ ਰੱਖੇ ਜੋ ਉਸਦੇ ਪਿਤਾ ਨੇ ਰੱਖੇ ਸੀ। ਫਿਰ ਇਸਹਾਕ ਦੇ ਦਾਸਾਂ ਨੂੰ ਘਾਟੀ 'ਚ ਪੱਟਦੇ ਪੱਟਦੇ ਵਹਿੰਦੇ ਜਲ ਦਾ ਸੋਤਾ ਮਿਲਿਆ। ਪਿਆਰਿਓ, ਇਸਹਾਕ ਮਿਹਨਤ ਕਰ ਰਿਹਾ ਹੈ। ਉਸ ਮਿਹਨਤ ਦੇ ਪ੍ਰਤੀਫਲ 'ਚ ਵਹਿੰਦੇ ਜਲ ਦਾ ਇੱਕ ਸੋਤਾ ਇਸਹਾਕ ਨੂੰ ਉੱਥੇ ਮਿਲ ਗਿਆ।
ਉਹ ਜੰਗਲੀ ਜਗ੍ਹਾ ਹੈ। ਜਦ ਜੰਗਲੀ ਜਗ੍ਹਾਵਾਂ ਦੇ ਵਿੱਚ ਉਸਨੇ ਖੂਹਾ ਪਟਵਾਇਆ, ਉੱਥੋਂ ਉਹਨਾਂ ਨੂੰ ਵਹਿੰਦਾ ਪਾਣੀ ਦਾ ਸੋਤਾ ਮਿਲ ਗਿਆ। ਉਹ ਬੜਾ ਖੁਸ਼ ਹੋਇਆ, ਬੜਾ ਆਨੰਦਿਤ ਹੋਇਆ। ਅਤੇ ਫਿਰ ਕੀ ਹੋਇਆ? ਤਦ ਗਰਾਰ ਦੇ ਚਰਵਾਹਿਆਂ ਨੇ ਇਸਹਾਕ ਦੇ ਚਰਵਾਹਿਆਂ ਦੇ ਨਾਲ ਝਗੜਾ ਕੀਤਾ ਅਤੇ ਕਿਹਾ, ਇਹ ਜਲ ਸਾਡਾ ਹੈ। ਇਸ ਲਈ ਉਸਨੇ ਉਸ ਖੂਹ ਦਾ ਨਾਮ ਏਸੇਕ ਰੱਖਿਆ। ਪੱਟਣ ਤੋਂ ਬਾਅਦ, ਮਿਹਨਤ ਨਾਲ ਡੂੰਘੇ ਖੂਹ ਪੱਟਣ ਤੋਂ ਬਾਅਦ ਜਦੋਂ ਪਾਣੀ ਦਾ ਸੋਤਾ ਮਿਲਿਆ, ਉੱਥੋਂ ਦੇ ਚਰਵਾਹੇ ਆ ਕੇ ਜਦੋਂ ਪਾਣੀ ਭਰਪੂਰੀ ਨਾਲ ਆਉਣ ਲੱਗਿਆ ਤਾਂ ਕੀ ਕਹਿਣ ਲੱਗੇ? ਇਹ ਜਲ ਦਾ ਸੋਤਾ ਸਾਡਾ ਹੈ, ਇੱਥੋਂ ਦਾ ਪਾਣੀ ਤੁਹਾਨੂੰ ਲੈਣ ਦੀ ਆਗਿਆ ਨਹੀਂ ਆ। ਕੀ ਆ? ਪੱਟਣ ਵਾਲਾ ਇਸਹਾਕ ਆ, ਮਿਹਨਤ ਕਰਨ ਵਾਲਾ ਇਸਹਾਕ ਆ। ਅਤੇ ਜਦ ਉਹ ਆਪਣੇ ਪੱਟੇ ਖੂਹੇ ਦੇ ਵਿੱਚੋਂ ਪਾਣੀ ਲੈਣ ਲੱਗੇ ਤਾਂ ਆ ਕੇ ਕਹਿਣ ਲੱਗੇ, ਇਹ ਖੂਹ ਸਾਡੇ ਆ। ਇਸ ਤਰ੍ਹਾਂ ਕਹਿ ਕੇ ਇਸਹਾਕ ਨੇ ਝਗੜਨਾ ਹੈ ਜਾਂ ਨਹੀਂ? ਅਸੀਂ ਪੱਟਿਆ, ਇਹ ਪਾਣੀ ਸਾਡਾ ਹੈ। ਝਗੜਾ, ਪਾਣੀ ਤੁਹਾਡਾ ਹੈ, ਸਾਡਾ ਹੈ। ਸੁਣੋ, ਸਾਰੇ ਆ ਜਾਓ, ਉਹਨਾਂ ਨਾਲ ਲੜੋ ਨਾ। ਧੀਰਜ, ਮਿਹਨਤ ਨਾਲ ਪੱਟਿਆ। ਜਦ ਆ ਕੇ ਧੱਕੇ ਨਾਲ ਉਹ ਲੜ ਰਹੇ ਸੀ, ਇਹ ਝਗੜਾ ਨਹੀਂ ਆ? ਵਜ੍ਹਾ ਕੀ ਆ? ਧੀਰਜ, ਸੰਜਮ। ਉਸ ਤੋਂ ਬਾਅਦ ਕੀ ਹੋਏ ਵੇਖਦੇ ਹਾਂ, ਥੋੜਾ ਅੱਗੇ ਵੇਖਦੇ ਹਾਂ। ਇੱਕੀਵਾਂ ਵਚਨ। ਫਿਰ ਉਹਨਾਂ ਨੇ ਦੂਸਰਾ ਖੂਹ ਪੱਟਿਆ ਅਤੇ ਉਹਨਾਂ ਨੇ ਉਹਦੇ ਲਈ ਵੀ ਝਗੜਾ ਕੀਤਾ। ਇਸ ਲਈ ਉਸਨੇ ਉਹਨਾਂ ਦਾ ਨਾਮ ਸਿਤਨਾ ਰੱਖਿਆ। ਉਹਨਾਂ ਨੇ ਦੂਸਰਾ ਖੂਹਾ ਪੱਟਿਆ, ਪਾਣੀ ਮਿਲਿਆ। ਆਉਂਦੇ ਹੀ ਜਲਦੀ ਜਲਦੀ ਨਾਲ ਆ ਕੇ ਰੁਕੋ, ਕਹਿੰਦੇ ਇਹ ਪਾਣੀ ਤੁਸੀਂ ਪੀ ਨਹੀਂ ਸਕਦੇ, ਤੁਸੀਂ ਲੈ ਨਹੀਂ ਸਕਦੇ। ਅਸੀਂ ਬੜੀ ਮਿਹਨਤ ਦੇ ਨਾਲ ਇਹ ਖੂਹ ਪੱਟਿਆ। ਖੂਹਾ ਯਾਨੀ ਦਸ ਫੁੱਟ ਜਾਂ ਫਿਰ ਵੀਹ ਫੁੱਟ ਨਹੀਂ ਆ, ਖੂਹਾ ਬੜਾ ਡੂੰਘਾ ਹੁੰਦਾ ਸੀ, ਤੀਹ ਚਾਲੀ ਫੁੱਟ ਥੱਲੇ ਡੂੰਘਾ ਹੁੰਦਾ ਹੈ। ਉਹਦੇ ਥੱਲੇ ਪੌੜੀਆਂ ਨਾਲ ਜਾਇਆ ਜਾਂਦਾ ਸੀ, ਬੜਾ ਡੂੰਘਾ ਸੀ। ਇੰਨਾ ਡੂੰਘਾ ਪੱਟਣ ਤੋਂ ਬਾਅਦ ਆ ਕੇ ਉਹ ਕਹਿ ਰਿਹਾ, ਇਹ ਸਾਡਾ ਹੈ, ਤੁਸੀਂ ਲੈ ਨਹੀਂ ਸਕਦੇ। ਇਸਹਾਕ ਲੜਿਆ ਨਹੀਂ। ਮੇਰੇ ਭਰਾਵੋ ਅਤੇ ਭੈਣੋ ਸੁਣੋ, ਕਈ ਲੋਕ ਧੱਕਾ ਕਰਦੇ ਆ, ਨੌਕਰੀ ਤੇ ਹੋਵੇ ਜਾਂ ਨੌਕਰੀ ਤੋਂ ਬਾਹਰ ਹੋਵੇ, ਘਰ 'ਚ ਹੋਵੇ ਜਾਂ ਘਰ ਦੇ ਕਿਰਾਏ ਲਈ ਹੋਵੇ, ਰਿਸ਼ਤੇਦਾਰ ਹੋਵੇ ਜਾਂ ਕੋਈ ਵੀ ਹੋਵੇ, ਜਾਂ ਕਈ ਵਾਰ ਭੈਣ ਭਰਾ ਹੋਵੇ, ਉਹ ਕੀ ਕਰਦੇ ਆ? ਸਾਡੇ ਨਾਲ ਲੜਦੇ ਆ, ਮਜ਼ਾਕ ਕਰਦੇ ਆ, ਲੜਾਈਆਂ ਕਰਦੇ ਆ। ਤੁਸੀਂ ਸੰਸਾਰ 'ਚ ਲੜਨ ਦੇ ਲਈ ਨਹੀਂ ਹੋ, ਝਗੜਿਆਂ ਦੇ ਲਈ ਨਹੀਂ ਹੋ। ਤਾਂ ਫਿਰ ਧੀਰਜ ਦੇ ਨਾਲ ਪਰਿਸਥਿਤੀਆਂ ਨੂੰ ਸਮਝ ਕੇ, ਜਿਵੇਂ ਕਿਹਾ ਜਾਂਦਾ ਪਾਣੀ ਆਪਣਾ ਰਾਹ ਜਾਣਦਾ ਹੈ, ਉਹ ਚੁੱਪਚਾਪ ਰਾਹ ਬਣਾ ਲੈਂਦਾ ਹੈ। ਮਾਰ ਦੇ ਬਦਲੇ ਮਾਰ, ਦੰਦ ਦੇ ਬਦਲੇ ਦੰਦ, ਇਹ ਕਹਿ ਕੇ ਸੋਚੋਗੇ ਤਾਂ ਕਾਮਯਾਬ ਨਹੀਂ ਹੋਵੋਗੇ ਅਤੇ ਨਾ ਹੀ ਫਿਰ ਸ਼ਾਂਤੀ ਨੂੰ ਮਹਿਸੂਸ ਕਰ ਸਕੋਗੇ। ਦੁਸ਼ਮਣੀ ਰੱਖਣ ਲੱਗੇ ਪਿਆਰਿਓ, ਤਰੱਕੀ ਕਰਨ ਵਾਲਾ ਇਨਸਾਨ ਤਾਂ ਉੱਥੇ ਪਾਣੀ ਵੀ ਪੀ ਨਾ ਸਕਿਆ। ਦੁਸ਼ਮਣੀ ਦੇ ਕਾਰਨ ਉਹ ਜਿੱਥੇ ਵੀ ਖੂਹ ਪੱਟਦੇ ਸੀ ਅਤੇ ਆ ਕੇ ਕਹਿੰਦੇ ਸੀ ਸਾਡਾ ਹੈ, ਸਾਡਾ ਹੈ। ਆਖਰ ਚ ਕੀ ਹੋਇਆ, ਆਓ ਵੇਖਦੇ ਹਾਂ, ਅੱਗੇ ਵੇਖਾਂਗੇ।
ਬਾਈਵੇਂ ਵਚਨ ਤੋਂ ਇੱਕੀਵੇਂ ਵਚਨ 'ਚ ਵਿਰੋਧ ਕੀਤਾ ਅਤੇ ਕਿਹਾ, ਤੁਸੀਂ ਨਹੀਂ ਲੈ ਸਕਦੇ। ਬਾਈਵੇਂ ਵਚਨ ਤੋਂ, ਤਦ ਉਸਨੇ ਉਸ ਜਗ੍ਹਾ ਤੋਂ ਨਿਕਲ ਕੇ ਇੱਕ ਹੋਰ ਖੂਹਾ ਪਟਵਾਇਆ, ਉਸ ਦੇ ਲਈ ਉਹਨਾਂ ਨੇ ਝਗੜਾ ਨਾ ਕੀਤਾ। ਇਸ ਲਈ ਉਸਨੇ ਉਸ ਦਾ ਨਾਮ ਇਹ ਕਹਿ ਕੇ ਰਹੋਬੋਸ ਰੱਖਿਆ, ਹੁਣ ਤਾਂ ਯਹੋਵਾ ਨੇ ਸਾਡੇ ਲਈ ਬੜੀ ਜਗ੍ਹਾ ਦਿੱਤੀ ਆ ਅਤੇ ਇਸ ਦੇਸ਼ 'ਚ ਅਸੀਂ ਫਲਵੰਤ ਹੋਵਾਂਗੇ। ਉੱਥੋਂ ਉਹ ਬੈਤਸ਼ਬਾ ਨੂੰ ਗਿਆ। ਪਿਆਰਿਓ, ਉਹ ਕਿੱਥੇ ਗਿਆ? ਬੈਤਸ਼ਬਾ ਨੂੰ ਗਿਆ। ਯਾਨੀ ਅਬਰਾਹਮ ਜਿੱਥੇ ਰਿਹਾ ਸੀ ਉਹ ਪ੍ਰਤਿਗਿਆ ਦਾ ਦੇਸ਼ ਸੀ। ਆਖਰ 'ਚ ਕਿੱਥੇ ਗਿਆ ਦੱਸੋ? ਇੱਥੇ ਰਹਿਣ ਦੀ ਆਗਿਆ ਨਹੀਂ ਹੈ, ਜਾਓ ਜਾਓ, ਇਸ ਜਗ੍ਹਾ ਨਹੀਂ ਰਹਿ ਸਕਦੇ, ਨਿਕਲੋ, ਇਸ ਜਗ੍ਹਾ ਤੇ ਰਹਿਣ ਦੀ ਆਗਿਆ ਨਹੀਂ ਆ, ਇਸ ਜਗ੍ਹਾ ਜਾਓ, ਤੁਹਾਨੂੰ ਰਹਿਣ ਦੀ ਇੱਥੇ ਆਗਿਆ ਨਹੀਂ ਹੈ। ਇਹ ਕਹਿ ਕੇ ਉਹ ਲੋਕ ਇਸਹਾਕ ਨੂੰ ਖਿਸਕਾਉਂਦੇ ਖਿਸਕਾਉਂਦੇ ਇਸਹਾਕ ਕਿਹੜੀ ਜਗ੍ਹਾ ਤੇ ਆ ਗਿਆ ਜਾਣਦੇ ਹੋ? ਦੱਸੋ? ਪ੍ਰਤਿਗਿਆ ਦੇ ਦੇਸ਼ 'ਚ। ਹਾਂ ਮੇਰੇ ਭੈਣੋ ਤੇ ਭਰਾਵੋ, ਸਾਡੇ ਕਈ ਦੁਸ਼ਮਣ ਜੋ ਸਾਡੇ ਆ, ਉਹ ਸਾਨੂੰ ਕਈ ਵਾਰ ਇਸ ਤਰ੍ਹਾਂ ਜਿੱਥੇ ਅਸੀਂ ਰਹਿਣਾ ਹੈ ਉਸ ਜਗ੍ਹਾ ਤੇ ਸਾਨੂੰ ਪਹੁੰਚਾਉਣ ਦੇਣਗੇ। ਇਸ ਗੱਲ ਨੂੰ ਯਾਦ ਰੱਖੋ। ਪਿਆਰਿਓ, ਮੈਂ ਅਦਭੁਤ ਗੱਲ ਕਹਿਣਾ ਚਾਹੁੰਦਾ ਹਾਂ। ਕਈ ਝਗੜੇ ਹੋ ਰਹੇ ਸੀ, ਪਰ ਇਸਹਾਕ ਕਿਤੇ ਵੀ ਝਗੜਿਆ ਨਹੀਂ। ਲੜਦਾ ਦਿਖਾਈ ਦਿੱਤਾ? ਕੀ ਉਹ ਲੜਿਆ ਸੀ? ਕੋਈ ਵਾਦ ਵਿਵਾਦ ਕੀਤਾ? ਨਹੀਂ ਕੀਤਾ ਸੀ। ਕਿਉਂ? ਖੂਹ ਤਾਂ ਇਸਹਾਕ ਨੇ ਪੱਟੇ ਸੀ, ਪਰ ਉਹ ਆ ਕੇ ਭਰ ਰਹੇ ਸੀ। ਭਰਨਾ ਤਾਂ ਆਉਂਦਾ ਸੀ, ਲੇਕਿਨ ਪੱਟਣਾ ਨਹੀਂ ਆਉਂਦਾ ਸੀ। ਪੱਟਣ ਵਾਲੇ ਪੱਟਦੇ ਚਲੇ ਜਾਂਦੇ ਆ। ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਜਿਸ ਮੰਜ਼ਿਲ ਤੱਕ ਪਹੁੰਚਣਾ ਹੈ ਪਹੁੰਚ ਜਾਂਦੇ ਆ। ਮੇਰੇ ਭੈਣੋ ਤੇ ਭਰਾਵੋ ਸੁਣੋ, ਤੁਹਾਡੇ ਜੀਵਨ 'ਚ ਕਦੇ ਵੀ ਤੁਹਾਡੇ ਸਤਰ ਤੋਂ ਘੱਟ ਕਿਸੇ ਦੇ ਵੀ, ਦੱਸੋ, ਉੱਚੀ ਬੋਲੋ, ਲੜੋ ਨਾ। ਇਸ ਗੱਲ ਨੂੰ ਕਦੇ ਨਾ ਭੁੱਲੋ ਕਿ ਅਸੀਂ ਜਿਉਂਦੇ ਪਰਮੇਸ਼ਵਰ ਦੀ ਸੰਤਾਨ ਹਾਂ। ਪਰਮੇਸ਼ਵਰ ਨੇ ਆਤਮਾ ਦਿੱਤਾ ਹੈ। ਉਸ ਆਤਮਾ ਦਾ ਸੁਭਾਅ ਕੀ ਆ? ਧੀਰਜ, ਸੰਜਮ। ਕਿੰਨੇ ਵੀ ਝਗੜੇ ਕਿਉਂ ਨਾ ਹੋਣ, ਇਸਹਾਕ ਨੇ ਕੀ ਕੀਤਾ ਜਾਣਦੇ ਹੋ? ਉਹ ਖੂਹ ਪਟਵਾਉਂਦਾ ਚਲਾ ਗਿਆ, ਲੇਕਿਨ ਉਹ ਰੁਕਿਆ ਨਹੀਂ। ਲੋਕ ਕਿੰਨਾ ਵੀ ਵਿਰੋਧ ਕਰੇ, ਲੋਕ ਕਿੰਨੇ ਵੀ ਰੁਕਾਵਟ ਬਣੇ, ਪਰ ਖੂਹ ਭਰ ਦਿੱਤੇ। ਉਹ ਆਪਣਾ ਕੰਮ ਕਰਦਾ ਗਿਆ। ਤੁਹਾਡੇ ਜੀਵਨ 'ਚ ਵਿਰੋਧ ਹੋਣਗੇ, ਤੁਹਾਡੇ ਜੀਵਨ 'ਚ ਰੁਕਾਵਟਾਂ ਆਉਣਗੀਆਂ, ਪਰ ਸੁਣੋ, ਤੁਸੀਂ ਜਿਸ ਕੰਮ ਨੂੰ ਕਰਨ ਦੇ ਲਈ ਠਾਣ ਲਿਆ ਹੈ ਉਸ ਕੰਮ ਨੂੰ ਕਰਦੇ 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 ਅੱਗੇ ਵਧੋ। ਕੁੱਤਾ ਪਹਾੜ ਨੂੰ ਵੇਖ ਕੇ ਭੌਂਕੇਗਾ ਭੌਂਕੇਗਾ। ਸ਼ਾਮ ਹੋਣ ਤੋਂ ਬਾਅਦ ਜਦ ਮੂੰਹ ਦਰਦ ਹੋਏਗਾ ਅਤੇ ਉਹ ਭੌਂਕਣਾ ਬੰਦ ਕਰ ਦਿੰਦਾ ਹੈ, ਲੇਕਿਨ ਪਹਾੜ ਉੱਥੇ ਖੜਿਆ ਰਹਿੰਦਾ ਹੈ। ਇਹ ਸੱਚ ਨੂੰ ਯਾਦ ਰੱਖੋ।
ਤੁਸੀਂ ਆਪਣੇ ਜੀਵਨ 'ਚ ਅੱਗੇ ਵਧਦੇ ਜਾਓ। ਰੁਕਾਵਟਾਂ ਅਤੇ ਪਰੇਸ਼ਾਨੀਆਂ ਅੱਗੇ ਵਧਣ ਵਾਲਿਆਂ ਨੂੰ ਆਉਣਗੀਆਂ, ਪਰ ਇਸਹਾਕ ਨੇ ਝਗੜਾ ਨਹੀਂ ਕੀਤਾ ਅਤੇ ਲੜਾਈ ਨਹੀਂ ਕੀਤੀ। ਸ਼ਾਂਤੀ ਦੇ ਨਾਲ ਹਾਲਾਤਾਂ ਨੂੰ ਸਮਝਦੇ ਹੋਏ ਅੱਗੇ ਵਧਦਾ ਚਲਾ ਗਿਆ। ਧੀਰਜ ਯਾਨੀ ਮਾਰ ਦੇ ਬਦਲੇ ਮਾਰ ਨਹੀਂ, ਸਮਝਦਾਰੀ ਦੇ ਨਾਲ ਜੋ ਸਾਨੂੰ ਕੰਮ ਦਿੱਤਾ ਗਿਆ ਉਸ ਨੂੰ ਕਰਦੇ ਹੋਏ ਵਧਣਾ ਹੈ। ਹਾਂ ਕਹਿਣ ਵਾਲੇ ਮੇਰੇ ਨਾਲ ਮਿਲ ਕੇ ਪ੍ਰਾਰਥਨਾ ਕਰੋ। ਪਵਿੱਤਰ ਪਰਮੇਸ਼ਵਰ, ਧੀਰਜ ਯਾਨੀ ਸਹਿਨਸ਼ੀਲਤਾ, ਸਭ ਕੁਝ ਸਹਿ ਲੈਣਾ। ਪਿਤਾ, ਸਾਨੂੰ ਸਿਖਾਓ ਤੁਹਾਡੀ ਇੱਛਾ ਦੇ ਅਨੁਸਾਰ ਅਤੇ ਤੁਹਾਡੇ ਦਿੱਤੇ ਸੰਜਮ ਦੇ ਅਨੁਸਾਰ ਅਸੀਂ ਮੰਜ਼ਿਲ ਤੱਕ ਪਹੁੰਚ ਸਕੀਏ। ਸਾਡੀ ਮਦਦ ਕਰੋ। ਸਤਾਉਣ ਵਾਲੇ ਆਉਣਗੇ, ਦੁਸ਼ਮਣੀ ਕਰਨ ਵਾਲੇ ਆਉਣਗੇ, ਵੈਰ ਕਰਨ ਵਾਲੇ ਆਉਣਗੇ। ਇਹਨਾਂ ਸਭ ਦੇ ਵਿੱਚ ਅਸੀਂ ਤੇਰੀ ਇੱਛਾ ਅਨੁਸਾਰ ਜੀ ਸਕੀਏ, ਸਾਡੇ ਤੇ ਕਿਰਪਾ ਕਰੋ। ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
ਸਾਡਾ ਪਤਾ Calvary, post box number ਤੀਹ, ਕੁਕਟਪੱਲੀ, ਹੈਦਰਾਬਾਦ ਬਹੱਤਰ।